ਆਹ ਵੀਡੀਓ ਮੇਰੀ ਉਸ ਲੰਡੂ ਕਲਾਕਾਰ ਤੱਕ ਜਰੂਰ ਭਜਾ ਦਿਓ ਸਖਦੀਪ ਬੱਗੇ ਨਾਂ ਦਾ ਕਲਾਕਾਰ ਆ ਜਿਹੜਾ ਮੈਂ ਉਹਦੀ ਗੱਲ ਕਰ ਰਿਹਾ ਵਾਂ ਮੋਗੇ ਵਾਲੀ ਸਾਈਡ ਦਾ ਵਾਹੇ ਮੈਨੂੰ ਪਤਾ ਅਮਰਸਰ ਦਫ਼ਤਰ ਆ ਬਾਈ ਤੇਰੀ ਮੇਰੇ ਨਾਲ ਜਾਣ ਪਛਾਨ ਹੈਗੀ ਆ ਬਾਈ ਜੇ ਤੁਸੀਂ ਔਰਤਾਂ ਦਾ ਸਨਮਾਨ ਕਰਦੇ ਹੋ ਨਾ ਤੇ ਆਹ ਵੀਡੀਓ ਮੇਰੀ ਉਸ ਲੰਡੂ ਕਲਾਕਾਰ ਤੱਕ ਜਰੂਰ ਭਜਾ ਦਿਓ ਸਖਦੀਪ ਬੱਗੇ ਨਾਂ ਦਾ ਕਲਾਕਾਰ ਆ ਜਿਹੜਾ ਮੈਂ ਉਹਦੀ ਗੱਲ ਕਰ ਰਿਹਾ ਵਾਂ ਮੋਗੇ ਵਾਲੀ ਸਾਈਡ ਦਾ ਵਾਹੇ ਮੈਨੂੰ ਪਤਾ ਅਮਰਸਰ ਦਫ਼ਤਰ ਆ ਬਾਈ ਤੇਰੀ ਮੇਰੇ ਨਾਲ ਜਾਣ ਪਛਾਨ ਹੈਗੀ ਆ ਤੂੰ ਮੈਨੂੰ ਕਾਲਾਂ ਵੀ ਕਰਦਾ ਤੈਨੂੰ ਪਤਾ ਤੂੰ ਮੇਰਾ ਫੇਸਬੁੱਕ ਦੋਸਤ ਨਹੀਂ ਆ ਆ ਲੈ ਭਾਈ ਤੇਰਾ ਨੰਬਰ ਸਭ ਤੋਂ ਪਹਿਲਾਂ ਤੇ ਮੈਂ ਡਿਲੀਟ ਕਰਨ ਲੱਗਾ ਆ ਨੰਬਰ ਤੇਰਾ ਹੀ ਹੈ ਨਾ ਇਹ ਆ ਲੈ ਪਹਿਲਾਂ ਤੇ ਮੈਂ ਕਰੂੰ ਤੇਰਾ ਨੰਬਰ ਡਿਲੀਟ ਫਿਰ ਮੈਂ ਤੁਹਾਨੂੰ ਦੱਸਦਾ ਇਹਦੀ ਕਰਤੂਰੇ ਨੇ ਕੀਤਾ ਕੀ ਆ ਇਹਨੇ ਗਾਣੇ ਪਹਿਲਾਂ ਵਧੀਆ ਕੱਢਦਾ ਹੀ ਮੈਂ ਚਲੋ ਠੀਕ ਹੈ ਸੁਣਦੇ ਇਹਦੇ ਗਾਣੇ ਵਧੀਆ ਸਪੋਰਟ ਕਰਦੇ ਇਹਨੂੰ ਤੇਰਾ ਸਰਪੰਚੀ ਗਾਣਾ ਸੁਖਦੀਪ ਵਧੀਆ ਹੈ ਪਰ ਜਿਹੜਾ ਤੂੰ ਆ ਗਾਣਾ ਕੱਢਿਆ ਨਾ ਬਾਇਰ ਇਹ ਭਾਈ ਤੂੰ ਇੱਕ ਦੇ ਅੰਗਰੇਜ਼ਾਂ ਵਾਲਾ ਨਾਂ ਰੱਖਿਆ ਤੈਨੂੰ ਪੰਜਾਬੀ ਭਾਸ਼ਾ ਦਾ ਕੋਈ ਨਾਂ ਨਹੀਂ ਲੱਭਾ ਕੋਈ ਔਰ ਦੂਜੀ ਗੱਲ ਕਿ ਤੂੰ ਜਿਹੜਾ ਇਸ ਗਾਣੇ ਦੇ ਵਿੱਚ ਕਿਹਾ ਕਿ ਮੈਂ ਔਰਤਾਂ ਨੂੰ ਖਰੀਦਦਾਰਿਆਂ ਔਰਤਾਂ ਦਾ ਔਰਤਾਂ ਵਕਾਊ ਆ ਤੂੰ ਇਹ ਜਿਹੜੇ ਸ਼ਬਦ ਕਹੇ ਆ ਇਹ ਤੈਨੂੰ ਕਹਿਣ ਦਾ ਕੋਈ ਹੱਕ ਹੈ ਔਰਤਾਂ ਨੂੰ ਤੂੰ ਵਕਾਊ ਕਹਿ ਰਿਹਾ ਆ ਆਪਾਂ ਵੀ ਧੀਆਂ ਪੈਣ ਵਾਲੇ ਆ ਸੁਖਦੀਪ ਗੁੱਸਾ ਨਾ ਕਰੀ ਮੇਰੀ ਗੱਲ ਦਾ ਤੂੰ ਮੇਰਾ ਯਾਰ ਆ ਪਰ ਆਪਾਂ ਵੀ ਧੀਆਂ ਪੈਣ ਵਾਲੇ ਆ ਕਿੰਨਾ ਕੁ ਸ਼ੋਭਾ ਦਿੰਦਾ ਯਾਰ ਪਬਲਿਸਿਟੀ ਲੈਣੀ ਆ ਤੁਸੀਂ ਆਪਣਾ ਨਾਮ ਖੱਟਣਾ ਵਾ ਕੋਈ ਗਾਣਾ ਚੱਜਦਾ ਬੋਲੋ ਪਹਿਲਾਂ ਤੇਰੇ ਗਾਣੇ ਵਧੀਆ ਵਾ ਮੈਂ ਤੈਨੂੰ ਫੇਰ ਕਹਿਣਾ ਪਰ ਆ ਜਿਹੜਾ ਤੂੰ ਗਾਣਾ ਕੱਢਿਆ ਨਾ ਇਹ ਬੇਹੱਦ ਨਿੰਦਾਯੋਗ ਆ ਭਾਈ ਮੈਂ ਇਸ ਦੀ ਨਿੰਦਾ ਕਰਦਾ ਤੂੰ ਹੈ ਮੇਰਾ ਯਾਰ ਆ ਨਹੀਂ ਤੇ ਮੈਂ ਤੇਰੀ ਕਰਕੇ ਨਾ ਗਏ ਮਹਿਲਾ ਵੰਗਾਲੀਆਂ ਨਾਲ ਗੱਲ ਬੀਬੀਆਂ ਨਾਲ ਤੇ ਤੇਰੇ ਤੇ ਪਰਚਾ ਕਰਾਉਣਾ ਹੀ ਜਿਹੜੇ ਤੂੰ ਸ਼ਬਦ ਬੋਲੇ ਆ ਤੇ ਭਰ ਤੂੰ ਅਜੇ ਵੀ ਇਹ ਨਾ ਸੋਚੀਂ ਕਿ ਤੂੰ ਵੱਜੇਗਾ ਹੋ ਸਕਦਾ ਤੇਰੇ ਤੇ ਪਰਚਾ ਹੋਵੇ ਤੈਨੂੰ ਜਿਹੜਾ ਨਾ ਨਸ਼ਰ ਕੀਤਾ ਜਾਵੇ ਦੁਨੀਆ ਦੇ ਸਾਹਮਣੇ ਸਖਦੀਪ ਬੱਗਾ ਇਹਦਾ ਨਾਂ ਜੇ ਇਹ ਗਾਣਾ ਨਾ ਇਹਦਾ ਵੇਖ ਕੇ ਆਇਓ ਇਹ ਲੱਖਰ ਤੱਕ ਕੀ ਫੈਲਾਈ ਉਹਦੇ ਵਿੱਚ ਕਿਦਾਂ ਉਹਦੇ ਵਿੱਚ ਤੂੰ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਬਹੁਤ ਨਸ਼ਈ ਆ ਮੈਂ ਬਹੁਤ ਪੈਸੇ ਵਾਲਾ ਮੈਂ ਔਰਤਾਂ ਖਰੀਦਦਾ ਫਿਰਦਾ ਇਹ ਬਾਈ ਆਪਣੇ ਪੰਜਾਬ ਦਾ ਜਿਹੜਾ ਸੱਭਿਆਚਾਰਿਆ ਨਾ ਇਹ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ ਸਰਦੀਪ ਆ ਤੇਰੇ ਗਰੀ ਜੁੜੇ ਹੱਥ ਮੇਰਾ ਵੀਰ ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰੀ ਨਾ ਆਪਣੀ ਕੋਈ ਸਾਂਝ ਰਹੀ ਹੈ ਕਿਉਂਕਿ ਮੈਂ ਔਰਤਾਂ ਦੀ ਇੱਜ਼ਤ ਕਰਦਾ ਬਈ ਔਰਤਾਂ ਦਾ ਸਨਮਾਨ ਕਰਦਾ ਤੇ ਤੂੰ ਮੈਨੂੰ ਕੱਲ ਦੇ ਚਾਰ ਵਾਰ ਲਿੰਕ ਭੇਜਦੇ ਗਾਣੇ ਦੇ ਤਨਮਾ ਪਹਿਲਾਂ ਕਿਹਾ ਕਿ ਭਾਈ ਮੈਂ ਤੇਰਾ ਗਾਣਾ ਸੁਣ ਲਿਆ ਮੈਨੂੰ ਪਸੰਦ ਨਹੀਂ ਆਇਆ ਤੂੰ ਫੇਰ ਭੇਜ ਰਿਹਾ ਲਿੰਕ ਹੁਣ ਮੈਂ ਤੇਰਾ ਨੰਬਰ ਵਟਸਐਪ ਤੋਂ ਵੀ ਬਲੌਕ ਕਰਤਾ ਤੇ ਡਿਲੀਟ ਵੀ ਕਰਤਾਈ ਮੈਨੂੰ ਕਾਲ ਨਾ ਕਰੀ ਆਹ ਵੀਡੀਓ ਤੇਰੇ ਕੋਲ ਪਹੁੰਚ ਕੇ ਮਿਲੋ ਰਿਪਲਾਈ ਦੇਈ ਤੇ ਸਾਰੀ ਦੁਨੀਆ ਨੂੰ ਰਿਪਲਾਈ ਦੇ ਕੇ ਤੂੰ ਇਸ ਗਾਣੇ ਦੇ ਵਿੱਚ ਔਰਤਾਂ ਨੂੰ ਵਕਾਉ ਕਿਹਾ ਤੇ ਕਿਉਂ ਕਿਹਾ ਤੇਰੇ ਕੋਲ ਕੀ ਰਾਈਟ ਆ ਕੀ ਤੇਰੇ ਕੋਲ ਅਧਿਕਾਰ ਆ ਔਰਤਾਂ ਵਕਾਉ ਆ ਔਰਤਾਂ ਮਹਾਨ ਆ ਗੁਰੂਆਂ ਪੀਰਾਂ ਨੇ ਇਹਨਾਂ ਮਹਾਨ ਕਿਹਾ ਤੇ ਤੂੰ ਕੱਲ ਉੱਠ ਕੇ ਤੇ ਇਹਨਾਂ ਨੂੰ ਕਹਿ ਰਿਹਾ ਕਿ ਔਰਤਾਂ ਵਕਾਉ ਆ ਤੇ ਮੈਂ ਖਰੀਦਦਾਰ ਆ ਤੂੰ ਕੀ ਚੀਜ਼ ਆ ਬਾਈ ਤੂੰ ਹੈ ਕਮਾਲ ਹੈ ਯਾਰ ਬੇ ਚੰਗੀ ਚੀਜ਼ ਗਾਓ ਜਿਹੜੀ ਸਭ ਨੂੰ ਚੰਗੀ ਲੱਗੇ ਸਭ ਨੂੰ ਪਸੰਦ ਆਵੇ ਐਦਾਂ ਥੋੜੀ ਫੇਮਸ ਹੋ ਜਾਂਦਾ ਕਿ ਤੁਸੀਂ ਔਰਤਾਂ ਦੇ ਉਲਟ ਬੋਲ ਦੋ ਜਾਂ ਕੋਈ ਚੀਜ਼ ਬੋਲ ਦੋ ਇਹ ਗਲਤ ਗੱਲ ਹੈ ਆਪਾਂ ਦੇ ਬਾਈ ਇਹਦੀ ਨਿੰਦਾ ਕਰਦੇ ਆ ਤੇ ਤੁਸੀਂ ਵੀ ਮੈਨੂੰ ਲੱਗਦਾ ਕਿ ਔਰਤਾਂ ਦਾ ਸਨਮਾਨ ਕਰਦੇ ਹੋਵੋਗੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ ਤੇ ਇਹ ਲੰਡੂ ਕਲਾਕਾਰ ਦਾ ਜੇ ਤੁਹਾਡੇ ਕੋਲ ਨੰਬਰ ਹੈਗਾ ਕਿਸੇ ਕੋਲ ਜਾਂ ਤੁਹਾਡੇ ਕੋਲ ਇਹਦਾ ਕੋਈ ਆਈਡੀ ਹੈਗੀ ਆ ਤੇ ਉਥੇ ਜਾ ਕੇ ਤੇ ਇਹਨੂੰ ਮਤਲਬ ਐਨ ਟੌਪ ਦਾ ਕਮੈਂਟ ਕਰਕੇ ਉਹ ਕਿ ਇਹਨੂੰ ਪਤਾ ਲੱਗ ਜੇ ਕਿ ਔਰਤਾਂ ਨੂੰ ਗਲਤ ਬੋਲੀ ਦਾ ਕਿਤਾ ਸਮਝ ਲੈ ਕੇ ਨਾ ਟੌਪ ਤੋਂ ਭਾਵ ਜਿੱਦਾਂ ਤੁਸੀਂ ਕਰ ਦਿੰਨੇ ਆ ਉਹ ਦੇ ਕੇ ਆਓ ਇਹਨੂੰ ਜਵਾਬ ਤੇ ਆਹ ਵੀਡੀਓ ਮੇਰੀ ਉਸ ਲੰਡੂ ਕਲਾਕਾਰ ਤੱਕ ਜਰੂਰ ਭਜਾ ਦਿਓ ਸਖਦੀਪ ਬੱਗੇ ਨਾਂ ਦਾ ਕਲਾਕਾਰ ਆ ਜਿਹੜਾ ਮੈਂ ਉਹਦੀ ਗੱਲ ਕਰ ਰਿਹਾ ਵਾਂ ਮੋਗੇ ਵਾਲੀ ਸਾਈਡ ਦਾ ਵਾਹੇ ਮੈਨੂੰ ਪਤਾ ਅਮਰਸਰ ਦਫ਼ਤਰ ਆ ਬਾਈ ਤੇਰੀ ਮੇਰੇ ਨਾਲ ਜਾਣ ਪਛਾਣ ਹੈਗੀ ਆ ਬਾਈ ਜੇ ਤੁਸੀਂ ਔਰਤਾਂ ਦਾ ਸਨਮਾਨ ਕਰਦੇ ਹੋ ਉਹਨਾਂ ਤੇ ਆ ਵੀਡੀਓ ਮੇਰੀ ਉਸ ਲੰਡੂ ਕਲਾਕਾਰ ਤੱਕ ਜ਼ਰੂਰ ਭਜਾ ਦਿਓ ਸਖਦੀਪ ਬੱਗੇ ਨਾਂ ਦਾ ਕਲਾਕਾਰ ਆ ਜਿਹੜਾ ਮੈਂ ਉਹਦੀ ਗੱਲ ਕਰ ਰਿਹਾ ਵਾਂ ਮੋਗੇ ਵਾਲੀ ਸਾਈਡ ਦਾ ਵਾਹੇ ਮੈਨੂੰ ਪਤਾ ਅਮਰਸਰ ਦਫ਼ਤਰ ਆ ਬਾਈ ਤੇਰੀ ਮੇਰੇ ਨਾਲ ਜਾਣ ਪਛਾਣ ਹੈਗੀ ਆ ਤੋ ਮੈਨੂੰ ਕਾਲਾਂ ਵੀ ਕਰਦਾ ਤੈਨੂੰ ਪਤਾ ਤੂੰ ਮੇਰਾ ਫੇਸਬੁੱਕ ਦੋਸਤ ਨਹੀਂ ਆ ਆ ਲੈ ਬਾਈ ਤੇਰਾ ਨੰਬਰ ਸਭ ਤੋਂ ਪਹਿਲਾਂ ਤੇ ਮੈਂ ਡਿਲੀਟ ਕਰਨ ਲੱਗਾ ਆ ਨੰਬਰ ਤੇਰਾ ਹੀ ਹੈ ਨਾ ਇਹ ਆ ਲੈ ਪਹਿਲਾਂ ਤੇ ਮੈਂ ਕਰੂੰ ਤੇਰਾ ਨੰਬਰ ਡਿਲੀਟ ਫਿਰ ਮੈਂ ਤੁਹਾਨੂੰ ਦੱਸਦਾ ਇਹਦੀ ਕਰਤੂਰ ਇਹਨੇ ਕੀਤਾ ਕੀ ਆ ਇਹਨੇ ਗਾਣੇ ਪਹਿਲਾਂ ਵਧੀਆ ਕੱਢਦਾ ਸੀ ਮੈਂ ਚਲੋ ਠੀਕ ਆ ਸੁਣਦੇ ਇਹਦੇ ਗਾਣੇ ਵਧੀਆ سپورਟ ਕਰਦੇ ਇਹਨੂੰ ਤੇਰਾ ਸਰਪੰਚੀ ਗਾਣਾ ਸੁਖਦੀਪ ਵਧੀਆ ਹੈ ਪਰ ਜਿਹੜਾ ਤੂੰ ਆ ਗਾਣਾ ਕੱਢਿਆ ਨਾ ਬਾયર ਇਹ ਬਾਈ ਤੂੰ ਇੱਕ ਦੇ ਅੰਗਰੇਜ਼ਾਂ ਵਾਲਾ ਨਾਂ ਰੱਖਿਆ ਤੈਨੂੰ ਪੰਜਾਬੀ ਭਾਸ਼ਾ ਦਾ ਕੋਈ ਨਾਂ ਨਹੀਂ ਲੱਭਾ ਕੋਈ ਔਰ ਦੂਜੀ ਗੱਲ ਕਿ ਤੂੰ ਜਿਹੜਾ ਇਸ ਗਾਣੇ ਦੇ ਵਿੱਚ ਕਿਹਾ ਕਿ ਮੈਂ ਔਰਤਾਂ ਨੂੰ ਖਰੀਦਦਾਰਿਆਂ ਔਰਤਾਂ ਦਾ ਔਰਤਾਂ ਵਕਾਊ ਆ ਤੂੰ ਇਹ ਜਿਹੜੇ ਸ਼ਬਦ ਕਹੇ ਆ ਇਹ ਤੈਨੂੰ ਕਹਿਣ ਦਾ ਕੋਈ ਹੱਕ ਐ ਔਰਤਾਂ ਨੂੰ ਤੂੰ ਵਿਕਾਊ ਕਹਿ ਰਿਹਾ ਆ ਆਪਾਂ ਵੀ ਧੀਆਂ ਪੈਣਾ ਵਾਲੇ ਆ ਸੁਖਦੀਪ ਗੁੱਸਾ ਨਾ ਕਰੀ ਮੇਰੀ ਗੱਲ ਦਾ ਤੂੰ ਮੇਰਾ ਯਾਰ ਆ ਪਰ ਆਪਾਂ ਵੀ ਧੀਆਂ ਪੈਣਾ ਵਾਲੇ ਆ ਕਿੰਨਾ ਕੁ ਸ਼ੋਭਾ ਦਿੰਦਾ ਯਾਰ ਪਬਲਿਸਿਟੀ ਲੈਣੀ ਆ ਤੁਸੀਂ ਆਪਣਾ ਨਾਮ ਖੱਟਣਾ ਵਾ ਕੋਈ ਗਾਣਾ ਚੱਜਦਾ ਬੋਲ ਲਓ ਪਹਿਲਾਂ ਤੇਰੇ ਗਾਣੇ ਵਧੀਆ ਵਾ ਮੈਂ ਤੈਨੂੰ ਫੇਰ ਕਹਿਣਾ ਪਰ ਆ ਜਿਹੜਾ ਤੂੰ ਗਾਣਾ ਕੱਢਿਆ ਨਾ ਇਹ ਬੇਹੱਦ ਨਿੰਦਾਯੋਗ ਆ ਭਾਈ ਮੈਂ ਇਸ ਦੀ ਨਿੰਦਾ ਕਰਦਾ ਤੂੰ ਹੈ ਮੇਰਾ ਯਾਰ ਆ ਨਹੀਂ ਤੇ ਮੈਂ ਤੇਰੀ ਕਰਕੇ ਨਾ ਗਏ ਮਹਿਲਾ ਵੈਂਗ ਵਾਲੀਆਂ ਨਾਲ ਗੱਲ ਬੀਬੀਆਂ ਨਾਲ ਤੇ ਤੇਰੇ ਤੇ ਪਰਚਾ ਕਰਾਉਣਾ ਹੀ ਜਿਹੜੇ ਤੂੰ ਸ਼ਬਦ ਬੋਲੇ ਆ ਤੇ ਭਰ ਤੋਂ ਅਜੇ ਵੀ ਇਹ ਨਾ ਸੋਚੀਂ ਕਿ ਤੂੰ ਵੱਜੇਗਾ ਹੋ ਸਕਦਾ ਤੇਰੇ ਤੇ ਪਰਚਾ ਹੋਵੇ ਤੈਨੂੰ ਜਿਹੜਾ ਨਾ ਨਸ਼ਰ ਕੀਤਾ ਜਾਵੇ ਦੁਨੀਆ ਦੇ ਸਾਹਮਣੇ ਸਖਦੀਪ ਬੱਗਾ ਇਹਦਾ ਨਾਂ ਜੇ ਇਹ ਗਾਣਾ ਨਾ ਇਹਦਾ ਵੇਖ ਕੇ ਆਏ ਉਹਨੇ ਨਕਸ਼ਰ ਦਾ ਕੀ ਫੈਲਾਈ ਉਹਦੇ ਵਿੱਚ ਕਿੱਦਾਂ ਉਹਦੇ ਵਿੱਚ ਤੂੰ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਬਹੁਤ ਨਸ਼ਈ ਆ ਮੈਂ ਬਹੁਤ ਪੈਸੇ ਵਾਲਾ ਮੈਂ ਔਰਤਾਂ ਖਰੀਦਦਾ ਫਿਰਦਾ ਏ ਭਾਈ ਆਪਣੇ ਪੰਜਾਬ ਦਾ ਜਿਹੜਾ ਸੱਭਿਆਚਾਰ ਹੈ ਨਾ ਇਹ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ ਸਰਦੀਪ ਆਹ ਤੇਰੇ ਗਰੀ ਜੁੜੇ ਹੱਥ ਮੇਰਾ ਵੀਰ ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰੀ ਨਾ ਆਪਣੀ ਕੋਈ ਸਾਂਝ ਰਹੀ ਹੈ ਕਿਉਂਕਿ ਮੈਂ ਔਰਤਾਂ ਦੀ ਇੱਜ਼ਤ ਕਰਦਾ ਭਈ ਔਰਤਾਂ ਦਾ ਸਨਮਾਨ ਕਰਦਾ ਤੇ ਤੂੰ ਮੈਨੂੰ ਕੱਲ ਦੇ ਚਾਰ ਵਾਰ ਲਿੰਕ ਭੇਜਦੇ ਗਾਣੇ ਦੇ ਤੈਨੂੰ ਮੈਂ ਪਹਿਲਾਂ ਕਿਹਾ ਕਿ ਭਾਈ ਮੈਂ ਤੇਰਾ ਗਾਣਾ ਸੁਣ ਲਿਆ ਮੈਨੂੰ ਪਸੰਦ ਨਹੀਂ ਆਇਆ ਤੂੰ ਫੇਰ ਭੇਜ ਰਿਹਾ ਲਿੰਕ ਹੁਣ ਮੈਂ ਤੇਰਾ ਨੰਬਰ ਵਟਸਐਪ ਤੋਂ ਵੀ ਬਲੌਕ ਕਰਤਾ ਤੇ ਡਿਲੀਟ ਵੀ ਕਰਤਾਈ ਮੈਨੂੰ ਕਾਲ ਨਾ ਕਰੀ ਆ ਵੀਡੀਓ ਤੇਰੇ ਕੋਲ ਪਹੁੰਚ ਕੇ ਮਿਲੋ ਰਿਪਲਾਈ ਦੇਈ ਤੇ ਸਾਰੀ ਦੁਨੀਆ ਨੂੰ ਰਿਪਲਾਈ ਦੇ ਕੇ ਤੂੰ ਇਸ ਗਾਣੇ ਦੇ ਵਿੱਚ ਔਰਤਾਂ ਨੂੰ ਵਕਾਉ ਕਿਹਾ ਤੇ ਕਿਉਂ ਕਿਹਾ ਤੇਰੇ ਕੋਲ ਕੀ ਰਾਈਟ ਆ ਕੀ ਤੇਰੇ ਕੋਲ ਅਧਿਕਾਰ ਆ ਔਰਤਾਂ ਵਕਾਉ ਆ ਔਰਤਾਂ ਮਹਾਨ ਆ ਗੁਰੂਆਂ ਪੀਰਾਂ ਨੇ ਇਹਨਾਂ ਮਹਾਨ ਕਿਹਾ ਤੇ ਤੂੰ ਕੱਲ ਉੱਠ ਕੇ ਤੇ ਇਹਨਾਂ ਨੂੰ ਕਹਿ ਰਿਹਾ ਕਿ ਔਰਤਾਂ ਵਕਾਉ ਆ ਤੇ ਮੈਂ ਖਰੀਦਦਾਰ ਆ ਤੂੰ ਕੀ ਚੀਜ਼ ਆ ਭਾਈ ਤੂੰ ਹੈ ਕਮਾਲ ਹੈ ਯਾਰ ਬਹੁਤ ਚੰਗੀ ਚੀਜ਼ ਗਾਓ ਜਿਹੜੀ ਸਭ ਨੂੰ ਚੰਗੀ ਲੱਗੇ ਸਭ ਨੂੰ ਪਸੰਦ ਆਵੇ। ਐਦਾਂ ਥੋੜੀ ਫੇਮਸ ਹੋਇਆ ਜਾਂਦਾ ਕਿ ਤੁਸੀਂ ਔਰਤਾਂ ਦੇ ਉਲਟ ਬੋਲਦੋ ਜਾਂ ਕੋਈ ਚੀਜ਼ ਬੋਲਦੋ। ਇਹ ਗਲਤ ਗੱਲ ਹੈ। ਆਪਾਂ ਦੇ ਬਾਈ ਇਹਦੀ ਨਿੰਦਾ ਕਰਦੇ ਆ ਤੇ ਤੁਸੀਂ ਵੀ ਮੈਨੂੰ ਲੱਗਦਾ ਕਿ ਔਰਤਾਂ ਦਾ ਸਨਮਾਨ ਕਰਦੇ ਹੋਵੋਗੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਤੇ ਇਹ ਲੰਡੂ ਕਲਾਕਾਰ ਦਾ ਜੇ ਤੁਹਾਡੇ ਕੋਲ ਨੰਬਰ ਹੈਗਾ ਕਿਸੇ ਕੋਲ ਜਾਂ ਤੁਹਾਡੇ ਕੋਲ ਇਹਦਾ ਕੋਈ ਆਈਡੀ ਹੈਗੀ ਆ ਤੇ ਉੱਥੇ ਜਾ ਕੇ ਤੇ ਇਹਨੂੰ ਮਨੋ ਐਨ ਟੌਪ ਦਾ ਕਮੈਂਟ ਕਰਕੇ ਉਹ ਕਿ ਇਹਨੂੰ ਪਤਾ ਲੱਗ ਜੇ ਕਿ ਔਰਤਾਂ ਨੂੰ ਗਲਤ ਬੋਲੀ ਦਾ ਕਿਤਾ ਸਮਝ ਲਾ ਕੇ ਨਾ ਟੌਪ ਤੋਂ ਭਾਵ ਜਿੱਦਾਂ ਤੁਸੀਂ ਕਰ ਦਿੰਨੇ ਆ ਉਹ ਦੇਖਿਓ ਇਹਨੂੰ ਜਵਾਬ ਤੈਨੂੰ ਜਿਹੜਾ ਨਾ ਨਸ਼ਰ ਕੀਤਾ ਜਾਵੇ ਦੁਨੀਆ ਦੇ ਸਾਹਮਣੇ ਸਖਦੀਪ ਬੱਗਾ ਇਹਦਾ ਨਾਂ ਜੇ ਇਹ ਗਾਣਾ ਨਾ ਇਹਦਾ ਵੇਖ ਕੇ ਆਇਓ ਇਹਨੇ ਲੱਖਰ ਤੱਕ ਕੀ ਫੈਲਾਈ ਉਹਦੇ ਵਿੱਚ ਕਿੱਦਾਂ ਉਹਦੇ ਵਿੱਚ ਤੂੰ ਆਪਣੇ ਆਪ ਨੂੰ ਦੱਸ ਰਿਹਾ ਕਿ ਮੈਂ ਬਹੁਤ ਨਸ਼ਈ ਆ ਮੈਂ ਬਹੁਤ ਪੈਸੇ ਵਾਲਾ ਮੈਂ ਔਰਤਾਂ ਖਰੀਦਦਾ ਫਿਰਦਾ ਇਹ ਬਾਈ ਆਪਣੇ ਪੰਜਾਬ ਦਾ ਜਿਹੜਾ ਸੱਭਿਆਚਾਰ ਆ ਨਾ ਇਹ ਚੀਜ਼ਾਂ ਨੂੰ ਅਲਾਉ ਨਹੀਂ ਕਰਦਾ ਸਰਦੀਪ ਆ ਤੇਰੇ ਗਰੀ ਜੁੜੇ ਹੱਥ ਮੇਰਾ ਵੀਰ ਮੈਨੂੰ ਅੱਜ ਤੋਂ ਬਾਅਦ ਫੋਨ ਨਾ ਕਰੀ ਨਾ ਆਪਣੀ ਕੋਈ ਸਾਂਝ ਰਹੀ ਹੈ ਕਿਉਂਕਿ ਮੈਂ ਔਰਤਾਂ ਦੀ ਇੱਜ਼ਤ ਕਰਦਾ ਬਈ ਔਰਤਾਂ ਦਾ ਸਨਮਾਨ ਕਰਦਾ ਤੇ ਤੂੰ ਮੈਨੂੰ ਕੱਲ ਦੇ ਚਾਰ ਵਾਰ ਲਿੰਕ ਭੇਜਦੇ ਗਾਣੇ ਦੇ ਤੈਨੂੰ ਮੈਂ ਪਹਿਲਾਂ ਕਿਹਾ ਕਿ ਬਾਈ ਮੈਂ ਤੇਰਾ ਗਾਣਾ ਸੁਣ ਲਿਆ ਮੈਨੂੰ ਪਸੰਦ ਨਹੀਂ ਆਇਆ ਤੂੰ ਫੇਰ ਭੇਜ ਰਿਹਾ ਲਿੰਕ ਹੁਣ ਮੈਂ ਤੇਰਾ ਨੰਬਰ ਵਟਸਐਪ ਤੋਂ ਵੀ ਬਲੌਕ ਕਰਤਾ ਤੇ ਡਿਲੀਟ ਵੀ ਕਰਤਾਈ ਮੈਨੂੰ ਕਾਲ ਨਾ ਕਰੀ ਆ ਵੀਡੀਓ ਤੇਰੇ ਕੋਲ ਪਹੁੰਚ ਕੇ ਮਿਲੋ ਰਿਪਲਾਈ ਦੇਈ ਤੇ ਸਾਰੀ ਦੁਨੀਆ ਨੂੰ ਰਿਪਲਾਈ ਦੇ ਕੇ ਤੂੰ ਇਸ ਗਾਣੇ ਦੇ ਵਿੱਚ ਔਰਤਾਂ ਨੂੰ ਵਕਾਉ ਕਿਹਾ ਤੇ ਕਿਉਂ ਕਿਹਾ ਤੇਰੇ ਕੋਲ ਕੀ ਰਾਈਟ ਆ ਕੀ ਤੇਰੇ ਕੋਲ ਅਧਿਕਾਰ ਆ ਔਰਤਾਂ ਵਕਾਉ ਆ ਔਰਤਾਂ ਮਹਾਨ ਆ ਗੁਰੂਆਂ ਪੀਰਾਂ ਨੇ ਇਹਨਾਂ ਮਹਾਨ ਕਿਹਾ ਤੇ ਤੂੰ ਕੱਲ ਉੱਠ ਕੇ ਤੇ ਇਹਨਾਂ ਨੂੰ ਕਹਿ ਰਿਹਾ ਕਿ ਔਰਤਾਂ ਵਕਾਉ ਆ ਤੇ ਮੈਂ ਖਰੀਦਦਾਰ ਆ ਤੂੰ ਕੀ ਚੀਜ਼ ਆ ਭਾਈ ਤੂੰ ਹੈ ਕਮਾਲ ਹੈ ਯਾਰ ਬਹੁਤ ਚੰਗੀ ਚੀਜ਼ ਗਾਓ ਜਿਹੜੀ ਸਭ ਨੂੰ ਚੰਗੀ ਲੱਗੇ ਸਭ ਨੂੰ ਪਸੰਦ ਆਵੇ। ਐਦਾਂ ਥੋੜੀ ਫੇਮਸ ਹੋਇਆ ਜਾਂਦਾ ਕਿ ਤੁਸੀਂ ਔਰਤਾਂ ਦੇ ਉਲਟ ਬੋਲਦੋ ਜਾਂ ਕੋਈ ਚੀਜ਼ ਬੋਲਦੋ। ਇਹ ਗਲਤ ਗੱਲ ਹੈ। ਆਪਾਂ ਦੇ ਬਾਈ ਇਹਦੀ ਨਿੰਦਾ ਕਰਦੇ ਆ ਤੇ ਤੁਸੀਂ ਵੀ ਮੈਨੂੰ ਲੱਗਦਾ ਕਿ ਔਰਤਾਂ ਦਾ ਸਨਮਾਨ ਕਰਦੇ ਹੋਵੋਗੇ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋਗੇ। ਤੇ ਇਹ ਲੰਡੂ ਕਲਾਕਾਰ ਦਾ ਜੇ ਤੁਹਾਡੇ ਕੋਲ ਨੰਬਰ ਹੈਗਾ ਕਿਸੇ ਕੋਲ ਜਾਂ ਤੁਹਾਡੇ ਕੋਲ ਇਹਦਾ ਕੋਈ ਆਈਡੀ ਹੈਗੀ ਆ ਤੇ ਉੱਥੇ ਜਾ ਕੇ ਤੇ ਇਹਨੂੰ ਮਨੋ ਐਨ ਟੌਪ ਦਾ ਕਮੈਂਟ ਕਰਕੇ ਉਹ ਕਿ ਇਹਨੂੰ ਪਤਾ ਲੱਗ ਜੇ ਕਿ ਔਰਤਾਂ ਨੂੰ ਗਲਤ ਬੋਲੀ ਦਾ ਕਿੱਦਾਂ ਸਮਝ ਲਾ ਕੇ ਨਾ ਟੌਪ ਤੋਂ ਭਾਵ ਜਿੱਦਾਂ ਤੁਸੀਂ ਕਰ ਦਿੰਨੇ ਆ ਉਹ ਦੇ ਕੇ ਆਓ ਇਹਨੂੰ ਜਵਾਬ